ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਜਾਂਦਾ, ਉੱਥੋਂ ਕਵਰ ਕਰਦੇ ਪਏ ਆ। ਵੀਰ ਦਾ ਮੋਬਾਈਲ ਨੰਬਰ ਆ ਅਠੱਤਰ ਇੱਕ ਸੌ ਇਕਤਾਲੀ ਤਰਵੰਜਾ ਚਾਰ ਸੌ ਬਿਆਲੀ, ਅਠੱਤਰ ਇੱਕ ਇਕਤਾਲੀ ਤਰਵੰਜਾ ਚਾਰ ਸੌ ਬਿਆਲੀ। ਜੋ ਆਪਾਂ ਸਕਰੀਨ ਤੇ ਮੈਂਹ ਦੇਖਦੇ ਪਏ ਆ, ਦੂਜਾ ਸੂਆ ਸੂਈ ਹੋਈ ਹੈ, ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ ਮੈਂਹ ਲੈਣੀ ਆ। ਸੱਤ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ, ਸਿੰਗ ਥੋੜਾ ਜਿਹਾ ਖੁੱਲਾ ਹੈਗਾ, ਦੇਖ ਸਕਦੇ ਹੋ। ਦੂਜਾ ਸੂਆ ਸੂਈ ਹੋਈ ਹੈ, ਤੀ ਤੀਜੇ ਲਈ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਆ ਤੇ ਇੱਕ ਟਾਈਮ ਦੁੱਧ ਦਿੰਦੀ ਆ। ਬੱਚਾ ਇਹਦੇ ਨਾਲ ਕੋਈ ਨਹੀਂ ਹੈਗਾ, ਤੋਰ ਕੇ ਵੀਰ ਨੇ ਦਿਖਾਤੀ। ਸੋ ਕੱਦ ਕਾਠ ਵਗੈਰਾ, ਬੋਡੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਢਾਈ ਕੁ ਕਿਲੋ ਦੁੱਧ ਇੱਕ ਟਾਈਮ ਦਿੰਦੀ ਆ, ਡਰਾਈ ਮੰਨ ਕੇ ਲੈ ਸਕਦਾ ਵੀ ਮਹੀਨੇ ਵੀ ਪੰਦਰਾਂ ਵੀਹ ਦਿਨਾਂ ਵਿੱਚ ਵਿੱਚ ਦੁੱਧ ਇਹਨੇ ਹਟ ਜਾਣਾਗਾ, ਪਰ ਥਣ ਵਧੀਆ ਪਾਸ ਹੋਣਗੇ। ਢਾਈ ਪੌਣੇ ਤਿੰਨ ਕਿਲੋ ਦੁੱਧ ਚੋ ਕੇ ਤੁਸੀਂ ਪਾਸ ਕਰ ਸਕਦੇ ਹੋ, ਇੱਕ ਟਾਈਮ ਮਿਲਦੀ ਆ। ਸੱਤ ਮਹੀਨੇ ਗੱਭਣ, ਚੈੱਕ ਪਾਸ ਕਨਫਰਮ ਆ। ਵੀਰ ਕਹਿੰਦਾ ਆਪਣੀ ਤਸੱਲੀ ਕਰਾਈ ਵੀ ਹੈ, ਐਚ ਐਲ ਡੀ ਵੀ ਦਾ ਸੀਮਨ ਲੱਗਿਆ ਵਾ ਤੇ ਅੱਗੇ ਆਪਦੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਲਿਆ ਸਕਦੇ ਹੋ। ਰੇਟ ਬਿਲਕੁਲ ਵਾਜਬ ਹੋਊਗਾ, ਬਿਲਕੁਲ ਵਾਜਬ ਰੇਟ ਹੋਊਗਾ ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਤੇ ਤਾਜੀ ਨੇ ਦੁੱਧ ਦਿੱਤਾ ਇਹਨੇ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਦਿੱਤਾ ਤਾਜੀ ਨੇ। ਮੂਹਰਲੇ ਸੀ ਬਾਰਾਂ ਤੇਰਾਂ ਬਾਰਾਂ ਤੇਰਾਂ ਮੰਨ ਕੇ ਲੈ ਸਕਦੇ ਹੋ। ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ ਪੈ ਗਿਆ। ਸੱਤ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ, ਖਰੀਦਣ ਲਈ ਸੰਪਰਕ ਕਰ ਸਕਦੇ। ਨਿਰਖ ਪਰਖ ਤੁਸੀਂ ਆਪ ਕਰਨੇ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਵੀਡੀਓ।